ਅਸੀਂ ਆਏ ਹਾਂ ਕੋਰਟ ਕੰਪਲੈਕਸ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਉਸ ਨੂੰ ਲੈ ਕੇ ਸਮਾਜ ਸੇਵੀ ਜਥੇਬੰਦੀਆਂ, ਆਮ ਪਬਲਿਕ ਅਤੇ ਬਹੁਤ ਸਾਰੇ ਬੁੱਧੀਜੀਵੀ ਲੋਕ ਜਿਹੜੇ ਆ, ਉਹ ਭੈਭੀਤ ਹੋਏ ਆ ਔਰ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਵਾ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਵੀ ਆਏ। ਔਰ ਨਾਲ ਆਪਾਂ ਗੱਲ ਕੀਤੀ ਜਾਵੇ ਤੇ ਗੋਲੀਕਾਂਡ ਤੋਂ ਲੈ ਕੇ ਬਟਾਲਾ ਜਿਹੜਾ ਪੂਰਨ ਰੂਪ ਦੇ ਵਿੱਚ ਬੰਦ ਰਿਹਾ, ਲੋਕਾਂ ਨੇ ਬਹੁਤ ਸਮਰਥਨ ਦਿੱਤਾ। ਉਸ ਦੇ ਨਾਲ ਹੀ ਇੱਕ ਵਰਗ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੇ ਯਕੀਨ ਕਰਦਾ ਤੇ ਦੂਸਰੇ ਬੰਨੇ ਜੇ ਪੁਲਿਸ ਪ੍ਰਸ਼ਾਸਨ ਤੋਂ ਹਟ ਕੇ ਗੱਲ ਕਰੀਏ ਤੇ ਲੋਕਾਂ ਨੂੰ ਕੋਰਟ ਤੇ ਭਰੋਸਾ ਹੁੰਦਾ ਵਾ। ਸੋ ਸਾਡੇ ਨਾਲ ਨੇ ਸਾਬਕਾ ਪ੍ਰਧਾਨ ਨੇ ਬਾਰ ਐਸੋਸੀਏਸ਼ਨ ਦੇ ਸਤਿੰਦਰ ਸੱਤੀ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਤੁਸੀਂ ਬਹੁਤ ਲੰਬੇ ਸਮੇਂ ਤੋਂ ਪ੍ਰੈਕਟਿਸ ਕਰਦੇ ਆ ਰਹੇ ਹੋ, ਜਿਹੜੇ ਲਾਅ ਐਂਡ ਆਰਡਰ ਦੀ ਆਪਾਂ ਗੱਲ ਕਰੀਏ ਤੇ ਪਹਿਲਾਂ ਦੇ ਤੇ ਹੁਣ ਦੇ ਵਿੱਚ ਕੀ ਤੁਸੀਂ ਅੰਤਰ ਮਹਿਸੂਸ ਕਰਦੇ ਹੋ?
ਪਹਿਲਾਂ ਤਾਂ ਸਰਵਣ ਜੀ, ਤੁਹਾਡਾ ਧੰਨਵਾਦ ਜੀ। ਦੇਖੋ ਜੀ, ਤੁਸੀਂ ਨਾ ਸਟਾਰਟ ਕੀਤੀ ਸਰਵਣ ਜੀ ਵੀ ਆਪਾਂ ਸਟਾਰਟਿੰਗ ਤੋਂ ਲੈ ਕੇ ਤੁਸੀਂ ਇੱਕ ਚੀਜ਼ ਭੁੱਲ ਗਏ ਹੋ। ਇਸ ਘਟਨਾਕ੍ਰਮ 'ਚ ਜਿਹੜੀ ਡੀਜੀਪੀ ਦੀ ਪ੍ਰੈਸ ਕਾਨਫਰੰਸ ਹੋਈ ਹੈ, ਉੱਥੋਂ ਤੱਕ ਆਪਾਂ ਗੱਲ ਕਰਾਂਗੇ। ਲਾਅ ਐਂਡ ਆਰਡਰ ਜੀ ਬਹੁਤ ਜ਼ਿਆਦਾ ਮਾੜਾ, ਬਹੁਤ ਹੀ ਜ਼ਿਆਦਾ। ਦੇਖੋ ਜੀ, ਇਨਸੀਡੈਂਟ ਇੱਕ ਗਨ ਜਿਹੜੀ ਆ ਗਨ ਸ਼ਾਟਸ ਦੀ ਇਨਸੀਡੈਂਟ ਹੋਇਆ, ਉਹ ਤੇ ਬਹੁਤ ਮੰਦਭਾਗਾ ਹੋਇਆ। ਸਾਡੇ ਵਕੀਲ ਭਰਾ ਦਾ ਦੇ ਨਾਲ ਉਹਦੇ ਰਿਲੇਟਿਵ ਸੀ ਜਿਹਨਾਂ ਦੀ ਡੈਥ ਹੋਈ ਹੈ ਤੇ ਬੜੀ ਮਾੜੀ ਗੱਲ ਆ ਜੀ, ਹਜੇ ਤੱਕ ਕੋਈ ਉਹਦੇ ਉੱਪਰ ਕੋਈ ਐਕਟੀਵਿਟੀ ਨਹੀਂ ਹੋਈ। ਤੇ ਉਸ ਤੋਂ ਪਹਿਲਾਂ ਜਿਹੜਾ ਬਾਅਦ ਚ ਬਟਾਲਾ ਬੰਦ ਹੋਇਆ, ਉਹਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ, ਬਹੁਤ ਜ਼ਿਆਦਾ। ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਮਰਥਨ ਕੀਤਾ ਬਟਾਲਾ ਬੰਦ ਨੂੰ। ਤੇ ਉਸ ਤੋਂ ਬਾਅਦ ਗੱਲ ਆਉਂਦੀ ਆ ਡੀਜੀਪੀ ਦੀ ਕਵਰੇਜ ਦੀ। ਡੀਜੀਪੀ ਦੀ ਕਵਰੇਜ, ਡੀਜੀਪੀ ਸਾਹਿਬ ਸਾਡੇ ਬਟਾਲੇ ਆਏ। ਮੈਂ ਪਹਿਲੀ ਗੱਲ ਤੇ ਡੀਜੀਪੀ ਸਾਹਿਬ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਤੁਸੀਂ ਕਿੰਨੀਆਂ ਕੁ ਸਬ ਡਿਵੀਜ਼ਨਾਂ 'ਚ ਜਾ ਕੇ ਪ੍ਰੈਸ ਕਾਨਫਰੰਸ ਕਰਦੇ ਹੋ ਜੀ? ਬਟਾਲੇ ਤੁਹਾਨੂੰ ਅੱਜ ਕਿੰਨੀ ਕੁ ਵਾਰੀ ਬਟਾਲੇ ਆਏ ਹੋ ਤੁਸੀਂ? ਤੁਸੀਂ ਕਹਿਣ ਡਏ ਹੋ ਵੀ ਮੈਂ ਸਮੀਖਿਆ ਕਰਨ ਆਇਆ ਵਾਂ, ਸਿਕਿਉਰਿਟੀ ਦੀ ਸਮੀਖਿਆ ਕਰਨ 4-5 ਸਾਲ ਤੋਂ, ਹੁਣ ਅੱਜ ਹੀ ਜੇ ਬਟਾਲੇ ਦੀ ਚੇਤਾ ਕਿਉਂ ਆਇਆ? ਕਿਉਂ ਚੇਤਾ ਆਇਆ? ਕਿਉਂਕਿ ਗੋਲੀਕਾਂਡ 'ਚ ਬਟਾਲਾ ਪੁਲਿਸ ਨੇ ਕੁਝ ਨਹੀਂ ਕੀਤਾ, ਕੁਝ ਨਹੀਂ ਕੀਤਾ। ਇਸ ਕਰਕੇ ਉਹਨਾਂ ਨੂੰ ਆਪਣੀ ਕਲੈਰੀਫਿਕੇਸ਼ਨ ਦੇਣ ਆਏ ਸੀ। ਬਟ ਕਲੈਰੀਫਿਕੇਸ਼ਨ ਜਿਨ੍ਹਾਂ ਨੂੰ ਦੇਣੀ ਸੀ, ਜਿਨ੍ਹਾਂ ਨੇ ਸਵਾਲ ਪੁੱਛਣੇ ਸੀ, ਉਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ ਪ੍ਰੈਸ ਕਾਨਫਰੰਸ ਵਿੱਚ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਆ ਵੀ ਇੱਕ ਆਫੀਸਰ ਹੁੰਦਾ ਵਾ ਡੀਪੀਆਰਓ, ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫੀਸਰ, ਬਟਾਲੇ ਗੁਰਦਾਸਪੁਰ ਦਾ। ਉਹਨਾਂ ਨੇ ਹੀ ਸਾਰੀਆਂ ਜੋ ਇਨਸੀਡੈਂਟ ਹੁੰਦੇ ਆ, ਜੋ ਸੱਚਾਈ ਆ, ਉਹਨਾਂ ਨੂੰ ਪਬਲਿਕ ਦੀ ਸੱਚਾਈ ਸਰਕਾਰ ਤੱਕ ਪਹੁੰਚਾਉਣੀ ਹੁੰਦੀ ਆ। ਉਹਦਾ ਹੀ ਕੰਮ ਹੁੰਦਾ ਵਾ ਇੱਕ ਪ੍ਰੈਸ ਰਿਪੋਰਟਰਸ ਨੂੰ ਜਿਹੜੇ ਹੈਗੇ ਨੇ, ਉਹਨਾਂ ਨੂੰ ਉੱਥੇ ਲਿਆਉਣਾ ਪ੍ਰੈਸ ਕਾਨਫਰੰਸ, ਜਿਹੜਾ ਉਹਨਾਂ ਨੂੰ ਡੀਜੀਪੀ ਨੂੰ ਤਿੱਖੇ ਸਵਾਲ ਪੁੱਛ ਸਕੇ। ਬਟ ਇਸ ਪ੍ਰੈਸ ਕਾਨਫਰੰਸ 'ਚ ਹੋਇਆ ਕੀ ਆ ਵੀ ਜਿਹੜੇ ਉੱਥੇ ਚੁਣਿੰਦਾ ਚਹੇਤੇ ਪੱਤਰਕਾਰ ਸੀ ਡੀਪੀਆਰਓ ਸਾਹਿਬ ਦੇ, ਜਿਹੜੇ ਸਰਕਾਰ ਦੇ ਹੱਕ 'ਚ ਹੀ ਗੱਲ ਕਰਦੇ ਸੀ, ਉਹਨਾਂ ਨੂੰ ਬੁਲਾਇਆ ਗਿਆ ਤੇ ਜਿਹੜੇ ਸਵਾਲ ਪੁੱਛਣ ਵਾਲੇ ਸੀ, ਉਹਨਾਂ ਦੇ ਜਵਾਬ ਕਈਆਂ ਦਿੱਤੇ, ਕਈਆਂ ਨਹੀਂ ਦਿੱਤੇ ਡੀਜੀਪੀ ਸਾਹਿਬ ਨੇ। ਤੇ ਇਹਦੇ ਰਿਗਾਰਡਿੰਗ ਬਹੁਤ ਚੰਗੀ ਹਾਲਤ ਨਹੀਂ ਹੈਗੀ ਲਾਅ ਐਂਡ ਆਰਡਰ ਦੀ। ਇੱਕ ਇਨਸੀਡੈਂਟ ਤੁਹਾਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਦੱਸਣਾ ਚਾਹਾਂਗਾ। ਲੇਟੈਸਟ ਇਨਸੀਡੈਂਟ ਇਹ ਗਾਜ਼ੀ ਨੰਗਲ ਪਿੰਡ ਦੇ ਵਿੱਚ ਆ, ਮੇਰੀ ਜੂਨੀਅਰ ਆ, ਐਡਵੋਕੇਟ ਆ, ਆਪਣੀ ਸਿਮਰਨਜੀਤ ਕੌਰ, ਐਂਡ ਹੈਲਥ ਵਾਈਜ਼ ਵੀ ਠੀਕ ਨਹੀਂ ਆ ਤੇ ਉਹਨਾਂ ਦੇ ਹਸਬੰਡ ਦੇ ਉੱਪਰ ਅਟੈਕ ਹੋਇਆ ਗਾਜ਼ੀ ਨੰਗਲ ਪਿੰਡ 'ਚ। ਉਹਨਾਂ ਦੇ ਚਾਚੇ ਤਾਇਆਂ ਦੇ ਆਪਣੇ ਵੱਲੋਂ ਹੀ ਪੈਲੀ ਦਾ ਝਗੜਾ ਵਗੈਰਾ ਚੱਲਦਾ ਸੀ।
ਬਹੁਤ ਜ਼ਿਆਦਾ ਸੱਟ ਲੱਗੀ। ਉਹਨਾਂ ਦੀ ਵੀਡੀਓ ਵੀ ਜੇ ਤੁਸੀਂ ਕਹੋਗੇ ਮੈਂ ਦੱਸ ਦੂੰਗਾ, ਵੀਡੀਓ ਬਣਾਈ, ਉਹ ਸਿਰ ਤੇ ਖੂਨ ਵਗ ਰਿਹਾ ਤੇ ਉਹ ਪੁਲਿਸ ਸਟੇਸ਼ਨ ਕੋਟਲੀ ਦੇ ਬਾਹਰ ਖੜਾ। ਤੇ ਸਰਦਾਰ ਲਖਵਿੰਦਰ ਸਿੰਘ ਹੁਣੀ ਐਸਐਚਓ ਸਾਹਿਬ ਨੇ ਉਹਨਾਂ ਦੀ ਇੱਕ ਨਹੀਂ ਸੁਣੀ ਵੀ ਉਹ ਆਮ ਆਦਮੀ ਪਾਰਟੀ ਦੀ ਸੁਣਦੇ ਰਹੇ ਤੇ ਉਹਨਾਂ ਪਿੰਡ ਦੇ ਸਰਪੰਚ ਦੀ ਸੁਣਦੇ ਰਹੇ। ਤੇ ਇਸ ਕਰਕੇ ਲਾਅ ਐਂਡ ਆਰਡਰ ਕੋਈ ਚੰਗਾ ਨਹੀਂ ਹੈਗਾ ਸਰਵਣ ਜੀ।
ਸੋ ਜਿਸ ਤਰੀਕੇ ਦੇ ਨਾਲ ਵੇਖਿਆ ਜਾ ਸਕਦਾ, ਆਮ ਪਬਲਿਕ ਦਾ ਵੀ ਜਿਸ ਤਰੀਕੇ ਨਾਲ ਪ੍ਰਸ਼ਾਸਨ ਤੋਂ ਭਰੋਸਾ ਉੱਠਿਆ, ਕਿਤੇ ਨਾ ਕਿਤੇ ਵਕੀਲ ਭਾਈਚਾਰੇ ਦਾ ਭਰੋਸਾ ਜਿਹੜਾ ਉੱਠਦਾ ਨਜ਼ਰ ਆ ਰਿਹਾ। ਬਾਕੀ ਡੀਪੀਆਰਓ ਸਾਹਿਬ ਦੀ ਗੱਲ ਕੀਤੀ ਹੈ, ਡੀਪੀਆਰਓ ਸਾਹਿਬ ਜਿਹੜੇ ਆ ਉਹ, ਮੇਰੇ ਨਾਲ ਵੀ ਇੱਕ ਬੜੀ ਤਕੜੀ ਘਟਨਾ ਹੋਈ ਕਿ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਾ ਔਰ ਉੱਥੇ ਜਾ ਕੇ ਮੈਂ ਕਵਰ ਕਰਨ ਵਾਸਤੇ ਉਸ ਦਿਨ ਲਾਈਵ ਮੇਰਾ ਸ਼ੋਅ ਚੱਲਣਾ ਸੀ ਟੀਵੀ ਤੇ, ਔਰ ਡੀਪੀਆਰਓ ਸਾਹਿਬ ਨੇ ਕਿਹਾ ਕਿ ਇੱਥੋਂ ਉੱਠ ਕੇ ਪਿੱਛੇ ਚਲੇ ਜਾ, ਜਿਹਦੇ ਨਾਲ ਮੇਰੇ ਮਾਨ ਸਨਮਾਨ ਨੂੰ ਆਮ ਪਬਲਿਕ ਦੇ ਵਿੱਚ ਔਰ ਪੱਤਰਕਾਰ ਭਾਈਚਾਰੇ ਦੇ ਵਿੱਚ, ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜਾ ਉਹ ਬਹੁਤ ਜ਼ਿਆਦਾ ਮੈਨੂੰ ਠੇਸ ਲੱਗੀ ਆ। ਇਹਦੇ ਤੇ ਆਪਾਂ ਵਕੀਲ ਸਾਹਿਬ ਕੀ ਕਰ ਸਕਦੇ ਹਾਂ, ਕੀ ਉਹ ਸਾਡੇ ਨਾਲ ਤੁਸੀਂ ਖੜੇ ਹੋ?
ਵੇਖੋ ਜੀ ਸਰਵਣ ਜੀ, ਇਹ ਜੇ ਤੁਸੀਂ ਮੈਨੂੰ ਗੱਲ ਦੱਸੀ ਹੈ, ਬਹੁਤ ਮੰਦਭਾਗੀ ਗੱਲ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸ ਚੁੱਕਾ ਵੀ ਜਿਹੜਾ ਪੱਤਰਕਾਰਾਂ ਨੇ ਸੱਚਾਈ ਪਬਲਿਕ ਤੱਕ ਪਹੁੰਚਾਉਣੀ ਆ ਜਾਂ ਸਰਕਾਰ ਤੱਕ ਪਹੁੰਚਾਉਣੀ ਆ, ਪਬਲਿਕ ਦੀ ਸੱਚਾਈ ਵੀ ਅਸਲ 'ਚ ਹੈ ਕੀ ਆ, ਉਹਨਾਂ ਪੱਤਰਕਾਰਾਂ ਨੂੰ ਤੁਸੀਂ ਅੱਜ ਗੱਲ ਦੱਸੀ ਸਰਵਣ ਜੀ, ਬਹੁਤ ਮਾੜੀ ਗੱਲ ਆ ਵੀ ਇਹੋ ਜਿਹੇ ਪੱਤਰਕਾਰਾਂ ਨੂੰ ਬਿਲਕੁਲ ਪਿੱਛੇ ਧੱਕ ਦਿੱਤਾ ਜਾਂਦਾ ਵੀ ਸੱਚਾਈ ਨਾ ਦਿਖਾਓ, ਸ਼ਰੇਆਮ ਬੇਇੱਜ਼ਤ ਕੀਤਾ ਗਿਆ। ਚਲੋ, ਉਹਦੇ ਬਾਰੇ ਤਾਂ ਅਸੀਂ ਕਾਨੂੰਨੀ ਜੋ ਕਰਾਂਗੇ ਆਪਣੇ ਹਿਸਾਬ ਨਾਲ ਕਰ ਲਾਂਗੇ, ਬਟ ਇਹ ਬਹੁਤ ਮੰਦਭਾਗੀ ਗੱਲ ਹੈ ਜੀ।
ਸੋ ਸਾਡੇ ਨਾਲ ਨੇ ਕੇ.ਐਸ. ਪੱਡਾ ਸਾਹਿਬ ਆ ਜਿਹੜੇ, ਜਿਨ੍ਹਾਂ ਦਾ ਚੈਨਲ ਆਰਐਨਆਈ ਦੀ ਰਜਿਸਟਰਡ ਚੈਨਲ ਆ। ਔਰ ਪੱਡਾ ਸਾਹਿਬ, ਜਿਸ ਤਰੀਕੇ ਨਾਲ ਵੇਖਿਆ ਜਾਂਦਾ ਹੈ ਕਿ ਪੱਤਰਕਾਰਾਂ ਬਹੁਤ ਸਾਰਿਆਂ ਨੂੰ ਜਿਹੜਾ ਵਾ ਦਰਕਿਨਾਰ ਹੀ ਕੀਤਾ ਜਾਂਦਾ ਵਾ। ਬੇਸ਼ੱਕ ਸਾਡੇ ਕਲਸੀ ਸਾਹਿਬ, ਡੀਪੀਆਰਓ ਸਾਹਿਬ ਜਿਹੜੇ ਆ, ਉਹਨਾਂ ਨੇ ਉਸ ਤੋਂ ਬਾਅਦ ਜਦੋਂ ਆਪਾਂ ਸ਼ਿਕਾਇਤ ਵੀ ਕੀਤੀ ਤੇ ਮੇਰਾ ਬਲੈਕ ਲਿਸਟ ਦੇ ਵਿੱਚ ਹੀ ਨੰਬਰ ਪਾ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਹੀ ਨਾ ਜਾਵੇ। ਔਰ ਆਪਾਂ 30 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਕਿ ਸਰਕਾਰ, ਜਿਹੜੀ ਵੀ ਸਰਕਾਰ ਆਉਂਦੀ ਰਹੀ ਆ, ਉਹਨਾਂ ਦੀਆਂ ਉਪਲਬਧੀਆਂ ਜਿਹੜੀਆਂ ਵਾ ਉਹ ਲੋਕਾਂ ਤੱਕ ਪਹੁੰਚਾਉਂਦੇ ਰਹੇ ਆ। ਔਰ ਹੁਣ ਵੀ ਜਿੰਨਾ ਵੀ ਸਰਕਾਰ ਜਿਹੜੇ ਕੰਮ ਕਰਦੀ ਆ, ਉਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਕਿਤੇ ਨਾ ਕਿਤੇ ਮੈਨੂੰ ਇੰਜ ਲੱਗਦਾ ਕਿ ਡੀਪੀਆਰਓ ਜਿਹੜਾ ਵਾ ਉਹ ਜਾਂ ਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਰਿਹਾ ਵਾ, ਉਹ ਉਸ ਪਾਰਟੀ ਦੇ ਨਾਲ ਰਲਿਆ ਹੋਇਆ ਵਾ, ਜਾਂ ਉਹ ਬੁਲਾਇਆ ਹੀ ਨਹੀਂ ਜਾਂਦਾ ਔਰ ਸਰਕਾਰ ਦੀ ਜਿਹੜੀ ਉਪਲਬਧੀ ਆ ਉਹ ਕਿਤੇ ਨਾ ਕਿਤੇ ਦਿਖਾਈ ਦੇ ਹੀ ਨਹੀਂ ਰਹੀ। ਉਹਦਾ ਕਾਰਨ?
ਸਰਵਣ ਜੀ, ਤੁਸੀਂ ਬਹੁਤ ਹੀ ਇੱਕ ਅਹਿਮ ਸਵਾਲ ਕੀਤਾ ਆ। ਇਹ ਪਹਿਲੀ ਗੱਲ ਤਾਂ ਜਿਹੜਾ ਡੀਪੀਆਰਓ ਹੈ, ਇਹਦਾ ਅਸਲ ਪੰਜਾਬੀ ਮੀਨਿੰਗ ਬਣਦੀ ਹੈ ਜ਼ਿਲ੍ਹਾ ਲੋਕ ਸੰਪਰਕ ਅਫਸਰ। ਇਹਨਾਂ ਦਾ ਕੰਮ ਕੀ ਹੈ ਕਿ ਪਬਲਿਕ ਦੇ ਨਾਲ ਵੀ ਸੰਪਰਕ ਦੇ ਵਿੱਚ ਰਹਿਣਾ, ਮੀਡੀਆ ਦੇ ਨਾਲ ਵੀ ਸੰਪਰਕ ਵਿੱਚ ਰਹਿਣਾ, ਸਰਕਾਰਾਂ ਦੇ ਨਾਲ ਵੀ ਸੰਪਰਕ ਦੇ ਵਿੱਚ ਰਹਿਣਾ। ਜਦ ਕਿ ਇਹਨਾਂ ਦਾ ਇੱਕ ਪੁਰਾਣਾ ਵਿਰਸਾ 20 ਸਾਲ ਪੁਰਾਣਾ ਲੈ ਕੇ ਚੱਲੀਏ ਤਾਂ ਇਹ ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਨੁੱਕਰ ਮੀਟਿੰਗਾਂ ਰਾਹੀਂ ਇੱਕ ਟੀਮਾਂ ਦੇ ਨਾਲ ਜਿਹੜਾ ਸੀ ਸੱਭਿਆਚਾਰ ਨੂੰ ਉਜਾਗਰ ਕਰਦੇ ਸੀ, ਜਿਹਦੇ ਵਾਸਤੇ ਸਰਕਾਰਾਂ ਵੀ ਇਹਨਾਂ ਨੂੰ ਬਹੁਤ ਕੀਮਤੀ ਫੰਡ ਦਿੰਦੀਆਂ ਸੀ ਕਿ ਪੁਰਾਣਾ ਸੱਭਿਆਚਾਰ ਕਿਵੇਂ ਕਾਇਮ ਰੱਖਣਾ। ਇਹ ਇੱਕ ਇਹੀ ਅਧਿਕਾਰੀ ਦੀ ਪੋਸਟ ਜਿਹੜੀ ਹੈ, ਇਹੀ ਸਭ ਨੂੰ ਜਾਗਰੂਕ ਕਰਦੀ ਹੈ।
ਜਿਵੇਂ ਜਿਵੇਂ ਸਮਾਂ ਬਦਲਿਆ, ਤਿਵੇਂ ਤਿਵੇਂ ਇਹਨਾਂ ਦੇ ਤੇਵਰ ਵੀ ਬਦਲੇ। ਤੇਵਰ ਕਿਵੇਂ ਬਦਲੇ ਕਿ ਜਿਹੜੇ, ਮੇਰਾ ਖਿਆਲ ਇਹਨਾਂ ਦਾ ਪੂਰਾ ਨਾਮ ਹਰਜਿੰਦਰ ਸਿੰਘ ਕਲਸੀ ਆ, ਜਿਹੜੇ ਇਸ ਵੇਲੇ ਬਟਾਲਾ ਗੁਰਦਾਸਪੁਰ ਦਾ ਅਹੁਦਾ ਸੰਭਾਲ ਕੇ ਬੈਠੇ ਆ, ਜ਼ਿਲ੍ਹਾ ਲੋਕ ਸੰਪਰਕ ਦਾ ਡੀਪੀਆਰਓ ਵੀ ਕਿਹਾ ਜਾਂਦਾ ਹੈ। ਇਹਨਾਂ ਨੇ ਸਟਾਰਟਿੰਗ ਦੇ ਵਿੱਚ ਬਹੁਤ ਹੀ ਇੱਕ ਨਾਮੀ ਡੀਪੀਆਰਓ ਸੁਖਵਿੰਦਰ ਸਿੰਘ ਭਾਗੋਵਾਲੀਆ, ਜੋ ਇਸ ਵੇਲੇ ਸੇਵਾ ਮੁਕਤ ਹੋ ਚੁੱਕੇ ਆ, ਇਹਨਾਂ ਨੇ ਉਹਨਾਂ ਦੇ ਨਾਲ ਵੀ ਪਠਾਨਕੋਟ, ਗੁਰਦਾਸਪੁਰ, ਬਟਾਲੇ ਦੀ ਡਿਊਟੀ ਵੀ ਨਿਭਾਈ ਹੋਈ ਆ। ਉਹਨਾਂ ਦੀ ਕਿਵੇਂ ਵਿਚਾਰਧਾਰਾ ਹੁੰਦੀ ਸੀ ਮੀਡੀਆ ਲਈ, ਇਹਨਾਂ ਨੇ ਵੀ ਉਹੀ ਅਪਣਾਈ ਹੋਈ ਆ, ਕਿਉਂਕਿ ਗੁਰੂ ਤੇ ਚੇਲਾ ਇੱਕੋ ਬਾਲਟੀ ਇੱਕੋ ਠੇਲਾ, ਇਹ ਉਸੇ ਨੀਤੀ ਦੇ ਉੱਤੇ ਚੱਲ ਰਹੇ ਨੇ, ਕਿਉਂਕਿ ਉਹ ਵੀ ਇੱਕ ਐਸੇ ਸੁਭਾਅ ਦੇ ਸੀਗੇ ਕਿ ਉਹ ਵੀ ਪੱਤਰਕਾਰਾਂ ਨੂੰ ਦਰਕਿਨਾਰ ਹੀ ਕਰਦੇ ਸੀ। ਕੁਝ ਪੱਤਰਕਾਰ ਇਹਨਾਂ ਨੇ ਉਹ ਆਪਣੇ ਚਹੇਤੇ ਬਣਾਏ ਹੋਏ ਨੇ ਕਿ ਜਿਹੜੇ ਪੱਤਰਕਾਰ ਇਹਨਾਂ ਦੀ ਗੱਲ ਸੁਣਨ, ਇਹਨਾਂ ਦੀ ਹੀ ਗੱਲ ਮੰਨਣ, ਇਹਨਾਂ ਦੇ ਕੋਲੋਂ ਹੀ ਜਿਹੜਾ ਹੈ, ਪਤਾ ਨਹੀਂ ਕਿਹੜੇ ਲਾਲਚ ਵਿੱਚ ਆ ਕੇ ਇਹਨਾਂ ਦੇ ਕਹਿਣ ਤੇ ਕੁਝ ਖਬਰਾਂ ਪ੍ਰਕਾਸ਼ਿਤ ਕਰਦੇ ਨੇ। ਮੇਨ ਗੱਲ ਜਿਹੜੀ ਤੁਸੀਂ ਕੀਤੀ ਹੈ, ਮੈਂ ਹੁਣੇ ਸੁਣ ਰਿਹਾ ਸੀ ਤੁਹਾਡੇ ਮੁਖਾਰਬਿੰਦ ਤੋਂ ਵੀ ਕਿ ਮੈਂ ਉਸ ਮੀਟਿੰਗ ਦੇ ਵਿੱਚ ਵੀ ਖੁਦ ਹਾਜ਼ਰ ਸੀਗਾ, ਜਦੋਂ ਤੁਹਾਨੂੰ ਡੀਪੀਆਰਓ ਹਰਜਿੰਦਰ ਸਿੰਘ ਕਲਸੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚੋਂ ਉੱਠ ਕੇ ਪਿੱਛੇ ਜਾਣ ਲਈ ਕਿਹਾ ਸੀ। ਤੁਸੀਂ ਫਰੰਟ ਸੀਟ ਤੇ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਸਰਵਣ ਜੀ ਇੱਥੋਂ ਉੱਠ ਕੇ ਪਿੱਛੇ ਚਲੇ ਜਾਓ। ਇਹ ਬਹੁਤ ਹੀ ਮੰਦਭਾਗੀ ਗੱਲ ਸੀ।
ਸੀਨੀਅਰ ਪੱਤਰਕਾਰਾਂ ਵਾਸਤੇ।
ਠੀਕ ਹੈ ਜੀ, ਇਹ ਉਹਨਾਂ ਨੇ ਗੱਲ ਜ਼ਰੂਰ ਕਹੀ ਸੀ ਵੀ ਇਹ ਜਿਹੜੀ ਫਰੰਟ ਚੇਅਰਾਂ ਨੇ, ਇਹ ਸੀਨੀਅਰ ਪੱਤਰਕਾਰਾਂ ਵਾਸਤੇ ਨੇ। ਮੈਂ ਇੱਥੇ ਡੀਪੀਆਰਓ ਸਾਹਿਬ ਨੂੰ ਇੱਕ ਸਵਾਲ ਖੜ੍ਹਾ ਕਰਾਂਗਾ ਕਿ ਡੀਪੀਆਰ ਸਾਹਿਬ, ਤੁਸੀਂ ਮੈਨੂੰ ਇਹ ਦੱਸੋ ਕਿ ਸੀਨੀਅਰ ਪੱਤਰਕਾਰ ਤੁਸੀਂ ਕਿਹਨੂੰ ਮੰਨਦੇ ਹੋ? ਜਿਹੜੀ ਤੁਹਾਡੀ ਉਮਰ ਤੋਂ ਵੱਡੇ ਨੇ ਉਹਨਾਂ ਨੂੰ ਮੰਨਦੇ ਹੋ ਕਿ ਜਾਂ ਤੁਹਾਡੇ ਅਹੁਦੇ ਤੋਂ ਜਿਹੜੇ ਵੱਡੇ ਨੇ ਉਹਨਾਂ ਨੂੰ ਮੰਨਦੇ ਹੋ? ਡੀਪੀਆਰਓ ਸਾਹਿਬ, ਤੁਸੀਂ ਆਪਣੀ ਕਿੰਨੀ ਅਹਿਮੀਅਤ ਰੱਖਦੇ ਹੋ? ਤੁਹਾਡੀ ਕੋਈ ਆਈਏਐਸ, ਪੀਸੀਐਸ, ਪੀਸੀਐਸ, ਪੀਪੀਐਸ ਵਗੈਰਾ ਜਿਹੜੀਆਂ ਅਹਿਮ ਅਹੁਦੇ ਨੇ, ਉਹ ਤੁਹਾਡੀ ਕੋਈ ਪੋਸਟ ਨਹੀਂ। ਤੁਸੀਂ ਇੱਕ ਪਬਲਿਕ ਸਰਵੈਂਟ ਹੋ, ਸੇਵਾਦਾਰ ਹੋ। ਤੁਸੀਂ ਪਬਲਿਕ ਦੀ ਸੇਵਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਹੜੀ ਆ ਸਰਕਾਰਾਂ ਤੱਕ ਪਹੁੰਚਾਉਣੀ ਆ ਤੇ ਸਰਕਾਰਾਂ ਦੇ ਜਿਹੜੇ ਮੈਸੇਜ ਆ ਤੁਸੀਂ ਪੱਤਰਕਾਰਾਂ ਤੱਕ ਪਹੁੰਚਾਉਣੇ, ਤੁਹਾਨੂੰ ਸਭ ਨੂੰ ਇੱਕ ਨਜ਼ਰ ਨਾਲ, ਇੱਕ ਅੱਖ ਨਾਲ ਬਰਾਬਰ ਵੇਖਣਾ ਚਾਹੀਦਾ। ਦੂਜੀ ਗੱਲ ਇਹ ਡੀਪੀਆਰਓ ਸਾਹਿਬ ਕਿ ਤੁਸੀਂ ਅੱਜ ਤੱਕ ਮੈਨੂੰ ਇਹ ਦੱਸੋ ਕਿ ਤੁਸੀਂ ਕਿੰਨੀ ਸਰਵਿਸ ਕਰ ਚੁੱਕੇ ਹੋ, ਤੁਹਾਡੇ ਕੋਲ ਸਰਕਾਰ ਦਾ ਕਿੰਨਾ ਲਿਟਰੇਚਰ ਆਇਆ, ਤੁਸੀਂ ਕਿਹੜੇ ਪੱਤਰਕਾਰ ਨੂੰ ਮੁਹੱਈਆ ਕੀਤਾ, ਤੁਹਾਡੇ ਕੋਲ ਸਰਕਾਰ ਵੱਲੋਂ ਕਿੰਨੀ ਡਾਇਰੀ ਜਿਹੜੀ ਸਰਕਾਰੀ ਛਪ ਕੇ ਆਈ ਹੈ, ਉਹ ਕਿੰਨੇ ਪੱਤਰਕਾਰਾਂ ਨੂੰ ਤੁਸੀਂ ਮੁਹੱਈਆ ਕੀਤੀ ਹੈ। ਕੀ ਤੁਸੀਂ ਆਪਣੀ ਇੰਨੀ ਪਾਵਰ ਰੱਖਦੇ ਹੋ ਤਾਂ ਤੁਸੀਂ ਬਿਨਾਂ ਕਿਸੇ ਅਦਾਰੇ ਦੇ ਪੱਤਰਕਾਰ ਨੂੰ ਜੋ ਕਾਰਡ ਜਾਰੀ ਹੁੰਦੇ ਆ, ਅਥਾਰਟੀ ਲੈਟਰ ਜਾਰੀ ਹੁੰਦੇ ਆ, ਉਹਨਾਂ ਤੋਂ ਬਿਨਾਂ ਵੀ ਤੁਸੀਂ ਕਿਸੇ ਨੂੰ ਯੈਲੋ ਕਾਰਡ ਬਣਾ ਕੇ ਦੇ ਸਕਦੇ ਹੋ?
ਤੁਸੀਂ ਇੱਕ ਬਹੁਤ ਹੀ ਅੱਜ ਮੁੱਦਾ ਉਠਾਇਆ ਹੈ ਕਿ ਜਦੋਂ ਕੋਈ ਵੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹਦੇ ਵਿੱਚ ਸਪੈਸ਼ਲ ਤੁਸੀਂ ਜੋ WhatsApp group ਬਣਾਏ ਨੇ, ਉਹਨਾਂ ਵਿੱਚ ਮੈਸੇਜ ਛੱਡ ਦਿੰਦੇ ਹੋ ਕਿ ਸਿਰਫ ਯੈਲੋ ਕਾਰਡ ਧਾਰਕ ਹੀ ਪੱਤਰਕਾਰ ਕਵਰੇਜ ਕਰਨ ਵਾਸਤੇ ਆਉਣ। ਦੂਜਾ ਸਵਾਲ ਤੁਹਾਡੇ ਤੇ ਇਹ ਆ ਕਿ ਜਿਹੜੇ ਤੁਸੀਂ ਇਹ ਮੈਸੇਜ ਛੱਡਦੇ ਹੋ, ਤੁਹਾਡੇ ਹੀ WhatsApp ਗਰੁੱਪਾਂ ਦੇ ਵਿੱਚ ਸੋਸ਼ਲ ਮੀਡੀਆ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚੋਂ ਮੀਡੀਆ ਬਣਾ ਲਿਆ, ਉਹ ਤੁਹਾਡੀ ਪ੍ਰੈਸ ਕਾਨਫਰੰਸ 'ਚ ਪਹਿਲਾਂ ਪਹੁੰਚਦੇ ਆ। ਤੁਸੀਂ ਸਪੈਸ਼ਲ ਕਾਲ ਵੀ ਉਹਨਾਂ ਨੂੰ ਕਰਦੇ ਆ। ਜਿਹੜੇ ਯੈਲੋ ਕਾਰਡ ਧਾਰਕ ਆ, ਉਹਨਾਂ ਨੂੰ ਵੀ ਤੁਸੀਂ ਕਾਲ ਨਹੀਂ ਕਰਦੇ, ਉਹਨਾਂ ਨੂੰ ਵੀ ਤੁਸੀਂ ਗਰੁੱਪਾਂ ਵਿੱਚ ਹੀ ਮੈਸੇਜ ਛੱਡਦੇ ਹੋ। ਮੈਸੇਜ ਤੁਸੀਂ ਕਿਵੇਂ ਛੱਡਦੇ ਹੋ? ਕਹਿਣ ਦਾ ਭਾਵ ਇੱਕ ਐਗਜ਼ਾਮਪਲ ਹੈ ਕਿ ਮੇਰੇ ਕੋਲ 1 ਵਜਣ 'ਚ 10 ਮਿੰਟ ਰਹਿ ਗਏ ਆ। ਤੁਸੀਂ ਮੈਸੇਜ ਛੱਡਣਾ ਹੁਣੇ ਕਿ 1 ਵਜੇ ਜਿਹੜੀ ਹੈ ਜੀ ਫਲਾਣੇ ਅਧਿਕਾਰੀ ਦੀ ਫਲਾਣੀ ਜਗ੍ਹਾ ਤੇ ਕਾਨਫਰੰਸ ਹੈ। ਤੁਸੀਂ ਆਪਣੀ ਜ਼ਿੰਮੇਵਾਰੀ ਮੈਸੇਜ ਛੱਡ ਕੇ ਜਿਹੜੀ ਹੈ ਨਿਭਾ ਲਈ ਹੈ। ਹੁਣ ਇਹ ਦੇਖੋ ਕਿ ਪੱਤਰਕਾਰ ਜਿਹੜਾ ਹੈ, ਉਹਨੂੰ ਪਹਿਲਾਂ ਪਤਾ ਸੀ ਕਿ ਤੁਹਾਡੀ 1 ਵਜੇ ਪ੍ਰੈਸ ਕਾਨਫਰੰਸ ਹੋਣੀ ਹੈ। ਤੁਸੀਂ ਉਹ ਮੈਸੇਜ ਛੱਡ ਕੇ ਤੇ ਗਰੁੱਪ ਦਾ ਵਿੱਚੋਂ ਸਕਰੀਨਸ਼ਾਟ ਲੈ ਕੇ ਸੰਬੰਧਿਤ ਅਧਿਕਾਰੀ ਜਿਹਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਤੁਸੀਂ ਉਹਨੂੰ ਦਿਖਾ ਦਿੰਦੇ ਹੋ ਕਿ ਇਹ ਦੇਖੋ ਜੀ, ਮੈਂ ਤਾਂ ਮੈਸੇਜ ਛੱਡ ਦਿੱਤਾ, ਹੁਣ ਪੱਤਰਕਾਰ ਨਹੀਂ ਆਏ ਤਾਂ ਮੇਰਾ ਕੀ ਕਸੂਰ ਹੈ? ਡੀਪੀਆਰਓ ਸਾਹਿਬ ਜੀ, ਤੁਹਾਨੂੰ ਸਭ ਜਾਣਕਾਰੀ ਹੁੰਦੀ ਹੈ ਕਿ ਕਦੋਂ ਕਿਹੜੀ ਪ੍ਰੈਸ ਕਾਨਫਰੰਸ ਹੈ, ਕਦੋਂ ਕੀ ਹੋਣਾ ਹੈ, ਕਦੋਂ ਕੀ ਨਹੀਂ ਹੋਣਾ। ਤੁਸੀਂ ਇਹ ਮੈਸੇਜ ਆਪਣੀ ਨੌਕਰੀ ਬਚਾਉਣ ਨੂੰ ਸਿਰਫ ਛੱਡਦੇ ਹੋ ਕਿ ਸਾਡੇ ਤੇ ਕੋਈ ਐਕਸ਼ਨ ਸਰਕਾਰੀ ਕਰਮਚਾਰੀਆਂ ਤੇ ਨਾ ਆਵੇ। ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਨਾ ਭੱਜੋ। ਪੱਤਰਕਾਰਾਂ ਨੂੰ ਇੱਕ ਨਜ਼ਰ ਨਾਲ ਵੇਖੋ, ਇੱਕ ਬਰਾਬਰ ਵੇਖੋ। ਤੇ ਤੁਸੀਂ ਜਿਹੜਾ ਹੈ ਸਰਵਣ ਸਿੰਘ ਜੀ, ਮੈਂ ਤਾਂ ਕਹੂੰਗਾ ਇਹਨਾਂ ਦੇ ਖਿਲਾਫ ਡੈਫਾਮੇਸ਼ਨ ਦਾ ਜੋ ਕੇਸ ਬਣਦਾ, ਤੁਸੀਂ ਉਹ ਤਿਆਰ ਕਰੋ। ਗਵਾਹ ਅਸੀਂ ਹਾਂ ਤੁਹਾਡੇ ਨਾਲ ਮੌਜੂਦ।
ਸੋ ਪੱਡਾ ਸਾਹਿਬ, ਜਿਸ ਤਰੀਕੇ ਨਾਲ ਵੇਖਿਆ ਜਾਵੇ, ਇੱਕ ਬਹੁਤ ਵੱਡੀ ਯੂਨੀਅਨ ਚਲਾ ਰਹੇ ਹੋ, ਤੁਹਾਡੀ ਸਟੇਟ ਲੈਵਲ ਦੀ ਤੁਹਾਡੀ ਯੂਨੀਅਨ ਹੈ, ਯੂਨੀਅਨ ਦੇ ਬਹੁਤ ਸਾਰੇ ਮੈਂਬਰ ਆ। ਉਹਨਾਂ ਦੇ ਵਿੱਚ ਅਕਸਰ ਹੀ ਇਹੋ ਜਿਹੀਆਂ ਕੰਪਲੇਨਾਂ ਜਿਹੜੀਆਂ ਉਹ ਵੇਖਣ ਨੂੰ ਮਿਲਦੀਆਂ ਰਹਿੰਦੀਆਂ ਕਿ ਪੱਤਰਕਾਰਾਂ ਦੇ ਨਾਲ ਉਹ ਧੱਕਾ ਹੋ ਰਿਹਾ ਵਾ। ਔਰ ਜਿਹੜਾ ਯੈਲੋ ਧਾਰਕ ਤੁਸੀਂ ਦੱਸਿਆ, ਬਹੁਤ ਸਾਰੇ ਸਟਿੰਗਰ ਰੱਖੇ ਆ, ਲੇਕਿਨ ਉਹ ਨਾਮਵਰ ਚੈਨਲ ਨੇ, ਬਹੁਤ ਵੱਡੇ ਚੈਨਲ ਨੇ, ਉਹਨਾਂ ਦੇ ਕੋਲ ਕਾਰਡ ਜਾਂ ਨਹੀਂ ਆ, ਲੇਕਿਨ ਸਰਕਾਰ ਦੇ ਚੰਗੇ ਮਾੜੇ ਕੰਮ ਜਿਹੜਾ ਵਾ ਉੱਥੇ ਤੱਕ ਜ਼ਰੂਰ ਲੋਕਾਂ ਤੱਕ ਪਹੁੰਚਾਉਂਦਾ ਵਾ। ਤੇ ਮੇਰੀ ਤੇ ਕਲਸੀ ਸਾਹਿਬ ਨੂੰ ਵੀ ਬੇਨਤੀ ਆ, ਆਪਣਾ ਸ਼ੈਰੀ ਕਲਸੀ ਜੀ ਸਾਡੇ ਮਾਨਯੋਗ ਐਮਐਲਏ ਸਾਹਿਬ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਪੱਤਰਕਾਰ ਲੋਕਾਂ ਦੀਆਂ ਤੱਕ ਜਿਹੜੀ ਆ ਸਰਕਾਰ ਦੀਆਂ ਸਕੀਮਾਂ ਪਹੁੰਚਾਉਂਦੇ ਆ, ਉਹਨਾਂ ਨੂੰ ਦਰਕਨਾਰ ਜਿਹੜਾ ਡੀਪੀਆਰਓ ਕਰ ਰਿਹਾ ਵਾ। ਸੋ ਇਹਦੇ ਵੱਲ ਤੁਹਾਨੂੰ ਵੀ ਧਿਆਨ ਦੇਣ ਦੀ ਲੋੜ ਆ ਕਿ ਕੀ ਕਾਰਨ ਆ ਕਿ ਜਦੋਂ ਕਿਤੇ ਤੁਹਾਡੀ ਪ੍ਰੈਸ ਕਾਨਫਰੰਸ ਹੁੰਦੀ ਆ ਤੇ ਜਿਹਦੀ ਮਤਲਬ ਸਰਕਾਰ ਤੱਕ ਜਿਹੜੀ ਆ ਉਹ ਅਸੀਂ ਗੱਲ ਪਹੁੰਚਾਉਂਦੇ ਆ, ਤੇ ਇਹ ਡੀਪੀਆਰਓ ਇਸ ਤਰ੍ਹਾਂ ਕਿਉਂ ਕਰ ਰਿਹਾ ਵਾ? ਬਾਕੀ ਜਿਹੜੀ ਸਾਡੇ ਨਾਲ ਮਾਨਹਾਨੀ ਹੋਈ ਆ, ਜੋ ਵੀ ਹੋਇਆ ਆ, ਆਪਾਂ ਕੋਰਟ ਦਾ ਸਹਾਰਾ ਜ਼ਰੂਰ ਲੈ ਕੇ, ਮੇਰੇ ਨਾਲ ਵਕੀਲ ਭਾਈਚਾਰਾ ਸਾਰਾ ਜਿਹੜਾ ਖੜਾ ਵਾ ਤੇ ਆਪਾਂ ਚਾਰਾਜੋਈ ਜ਼ਰੂਰ ਕਰਾਂਗੇ। ਕੀ ਕਹਿੰਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਤੇ ਅਸੀਂ ਤੁਹਾਡੇ ਨਾਲ ਖੜੇ ਹਾਂ ਜੀ।
ਕਿਉਂਕਿ ਤੁਸੀਂ ਇੱਕ ਪਿੱਲਰ ਹੋ, ਜਿਹੜੀ ਪ੍ਰੈਸ ਹੁੰਦੀ ਆ ਉਹ ਇੱਕ ਪਿੱਲਰ ਆ, one of the pillar of constitution। ਤੇ ਜੇ ਉਹਦੀ ਆਵਾਜ਼ ਨੂੰ ਹੀ ਨੱਪਿਆ ਗਿਆ, ਨੱਪਿਆ ਜਾ ਰਿਹਾ ਹੈ, ਭਾਰਤ ਵਿੱਚ ਵੀ ਨੱਪਿਆ ਜਾ ਰਿਹਾ, ਆਪਾਂ ਸਭ ਜਾਣਦੇ ਹਾਂ। ਪਰ ਜਿਹੜੇ ਅਸਲੀ ਪੱਤਰਕਾਰ ਨੇ, ਜਿਹੜੇ ਸੱਚਾਈ ਦਿਖਾਉਣਾ ਚਾਹੁੰਦੇ ਆ ਤੁਹਾਡੇ ਵਰਗੇ, ਉਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਮੈਂ ਉਹਨਾਂ ਨੂੰ ਵੀ, ਕਲਸੀ ਸਾਹਿਬ ਨੂੰ ਵੀ ਦੁਬਾਰਾ ਫਿਰ ਬੇਨਤੀ ਕਰਦਾ, ਇਦਾਂ ਨਾ ਕਰੋ। ਤੁਸੀਂ ਜਿਹੜੇ ਬੰਦੇ ਸੱਚਾਈ ਦਿਖਾਉਂਦੇ ਨੇ ਤੇ ਉਹਨਾਂ ਨੂੰ ਨਾਲ ਬਰਾਬਰ ਬਿਠਾਇਆ ਕਰੋ, ਜਿਹੜੀ ਸੱਚਾਈ ਸਰਕਾਰ ਤੱਕ ਪਹੁੰਚਾਈ ਜਾਵੇ ਤੇ ਸਰਕਾਰ ਆਪਣਾ ਕੰਮ ਸੁਚਾਰੂ ਢੰਗ ਨਾਲ ਕੀਤਾ ਜਾਵੇ। ਜ਼ਿਆਦਾ ਚਾਪਲੂਸੀ ਨਹੀਂ ਕਰੀਦੀ ਹੁੰਦੀ। ਧੰਨਵਾਦ।